ਸ਼੍ਰੀ ਸ਼੍ਰੀ ਵਾਹਿਗੁਰੂ। ਫਿਰ ਅੱਗੇ ਪਾਤਸ਼ਾਹ ਜੀ ਕਹਿੰਦੇ, ਸ਼੍ਰੀ ਵਾਹਿਗੁਰੂ। ਫਿਰ ਅੱਗੇ ਪਾਤਸ਼ਾਹ ਜੀ ਕਹਿੰਦੇ, ਬਾਰ ਬਿਵਸਥਾ ਤੁਝੈ ਪਿਆਰੇ ਦੂਧ। ਹੁਣ ਚੇਤੇ ਦੇ ਵਿੱਚ ਰੱਖਿਓ ਜੀ ਵੀ ਉਸ ਪਰਮਾਤਮਾ ਨੂੰ ਕਿਉਂ ਯਾਦ ਕਰਨਾ ਹੈ। ਉਹਦੇ ਗੁਣਾਂ ਨੂੰ ਯਾਦ ਕਰਕੇ ਚੇਤੇ ਦੇ ਵਿੱਚ ਰੱਖ ਕੇ ਉਹਨੂੰ ਚੇਤੇ ਦੇ ਵਿੱਚ ਰੱਖਣਾ ਹੈ। ਕਹਿੰਦੇ ਬਾਰ ਵਿਵਸਥਾ, ਬਾਰ ਵਿਵਸਥਾ ਕਿਹਨੂੰ ਕਹਿੰਦੇ ਨੇ ਜੀ? ਜਦੋਂ ਬੱਚੇ ਹੁੰਨੇ ਆ ਅਸੀਂ, ਬਿਲਕੁਲ ਛੋਟੇ ਜਿਹੇ ਹੁੰਨੇ ਆ। ਬਾਰ ਵਿਵਸਥਾ ਤੁਝੈ ਪਿਆਰੇ ਦੂਧ। ਪਿਆਰੇ ਕਹਿੰਦੇ ਤੈਨੂੰ ਨਾ, ਤੂੰ ਜਦੋਂ ਛੋਟਾ ਜਿਹਾ ਸੀ, ਬੱਚਾ ਸੀ, ਬੜਾ ਪਿਆਰਾ ਲੱਗਦਾ ਸੀ, ਸਭ ਨੂੰ ਪਿਆਰਾ ਲੱਗਦਾ ਸੀ। ਤੈਨੂੰ ਪਰਮਾਤਮਾ ਨੇ ਦੁੱਧ ਬਖਸ਼ਿਸ਼ ਕੀਤਾ। ਦੇਖੋ ਪਰਮਾਤਮਾ ਦੇ ਗੁਣ ਨੇ ਜੀ ਇਹ। ਇੱਕ ਗੱਲ ਦਾ ਧਿਆਨ ਰੱਖਿਓ, ਜਿੰਨਾ ਸਮਾਂ, ਜਿੰਨਾ ਚਿਰ ਬੱਚਾ ਪੈਦਾ ਨਹੀਂ ਹੁੰਦਾ ਜੀ, ਮਾਤਾ ਦੇ ਸਰੀਰ ਦੇ ਵਿੱਚ ਦੁੱਧ ਨਹੀਂ ਹੁੰਦਾ, ਨਹੀਂ ਹੁੰਦਾ ਨਾ ਦੁੱਧ। ਇਧਰੋਂ ਬੱਚਾ ਪੈਦਾ ਹੋਇਆ, ਪਰਮਾਤਮਾ ਨੇ ਨਾਲ ਦੀ ਨਾਲ ਮਾਤਾ ਦੇ ਸਰੀਰ ਦੇ ਵਿੱਚ ਦੁੱਧ ਪੈਦਾ ਕਰ ਦਿੱਤਾ। ਇਹ ਗੁਣ ਕੀਤਾ ਉਸ ਪਰਮਾਤਮਾ ਨੇ ਸਾਡੇ ਤੇ। ਬਾਰ ਵਿਵਸਥਾ, ਬਾਰ ਕਹਿੰਦੇ ਨੇ ਬੱਚੇ ਨੂੰ, ਵਿਵਸਥਾ ਕਹਿੰਦੇ ਨੇ ਉਸ ਉਮਰ ਨੂੰ, ਉਸ ਵਿਵਸਥਾ ਨੂੰ। ਬਾਰ ਵਿਵਸਥਾ ਤੁਝੈ ਪਿਆਰੇ ਦੂਧ। ਉਸ ਪਰਮਾਤਮਾ ਨੂੰ ਪਤਾ ਸੀਗਾ ਵੀ ਇਹਦੇ ਅਜੇ ਦੰਦ ਨਹੀਂ ਆਏ, ਇਹ ਕੁਝ ਚੱਬ ਨਹੀਂ ਸਕਦਾ। ਉਸ ਪਰਮਾਤਮਾ ਨੇ, ਤੂੰ ਬੱਚਾ ਸੀ ਅਜੇ, ਕੁਝ ਸਮੇਂ ਦਾ ਸੀ, ਕੁਝ ਘੰਟਿਆਂ ਦਾ ਸੀਗਾ, ਪਰਮਾਤਮਾ ਨੇ ਤੇਰੇ ਪੀਣ ਵਾਸਤੇ ਤੇਰੀ ਮਾਤਾ ਦੇ ਸਰੀਰ ਦੇ ਵਿੱਚ ਦੁੱਧ ਪੈਦਾ ਕਰ ਦਿੱਤਾ। ਐ ਮਨੁੱਖ, ਆਹ ਗੱਲ ਨੂੰ ਚੇਤੇ ਕਰਕੇ ਉਹਨੂੰ ਯਾਦ ਕਰ ਲਿਆ ਕਰ ਬਸ। ਅਸੀਂ ਕੀ ਕਹਿ ਦਿੰਦੇ ਹਾਂ, ਲੈ ਪਰਮਾਤਮਾ ਨੇ ਸਾਡਾ ਕੀ ਕਰਤਾ।
ਕਿਤੇ ਆਪਣੇ ਸਰੀਰ ਵੱਲ ਵੇਖ ਕੇ ਜਦੋਂ ਐਂ ਲੱਗੇ ਨਾ ਵੀ ਆਹ ਪ੍ਰਮਾਤਮਾ ਨੇ ਸਾਡਾ ਕੁਝ ਨਹੀਂ ਕੀਤਾ, ਸਿਰ ਤੋਂ ਲੈ ਕੇ ਪੈਰਾਂ ਤੱਕ ਆਪਣੇ ਸਰੀਰ ਦੇ ਕੱਲੇ ਕੱਲੇ ਅੰਗ ਨੂੰ ਵੇਖ ਲਿਆ ਕਰ, ਤੈਨੂੰ ਪਤਾ ਲੱਗ ਜੂ ਵੀ ਪਰਮਾਤਮਾ ਨੇ ਤੇਰੇ ਵਾਸਤੇ ਕੀ ਕੀਤਾ। ਬਾਰ ਵਿਵਸਥਾ ਤੁਝੈ ਪਿਆਰੇ ਦੂਧ। ਫਿਰ ਅੱਗੇ ਕਹਿੰਦੇ ਭਰ ਜੋਬਨ। ਬਚਪਨ ਤੋਂ ਕਿੱਥੇ ਜਾਂਦਾ ਜੀ ਬੱਚਾ? ਜਵਾਨੀ ਦੇ ਵਿੱਚ। ਭਰ ਜੋਬਨ, ਤੂੰ ਜਵਾਨ ਹੋ ਗਿਆ ਕਹਿੰਦੇ ਹੁਣ ਪਰਮਾਤਮਾ ਫੇਰ ਵੀ ਤੇਰੀ ਪ੍ਰਤਪਾਲਣਾ ਕਰਨੋਂ ਨਹੀਂ ਹਟਿਆ। ਇਹ ਨਹੀਂ ਦੇਖਿਆ ਵੀ ਚੱਲ ਬੱਚੇ ਤੋਂ ਨੌਜਵਾਨ ਹੋ ਗਿਆ, ਆਪਣਾ ਹੁਣ ਆਪ ਹੀ ਕੰਮ ਕਰੂਗਾ ਇਹ, ਨਾ। ਕਹਿੰਦੇ ਭਰ ਜੋਬਨ ਭੋਜਨ ਸੁਖ ਸੂਧ, ਤਿੰਨ ਗੱਲਾਂ ਕੀਤੀਆਂ ਇੱਥੇ ਗੁਰੂ ਜੀ ਨੇ। ਜਵਾਨੀ ਦੇ ਵਿੱਚ ਤੂੰ ਆ ਗਿਆ, ਤੈਨੂੰ ਭਰ ਜੋਬਨ ਭੋਜਨ, 36 ਤਰ੍ਹਾਂ ਦੇ ਭੋਜਨ ਤੈਨੂੰ ਖਾਣ ਨੂੰ ਦਿੱਤੇ। ਚੇਤੇ ਕਰੋ ਜੀ, ਜਦੋਂ ਅਸੀਂ ਪ੍ਰਸ਼ਾਦਾ ਛਕਦੇ ਹਾਂ, ਸਾਡੀ ਥਾਲੀ ਦੇ ਵਿੱਚ ਕਿੰਨੇ ਤਰ੍ਹਾਂ ਦਾ ਭੋਜਨ ਹੁੰਦਾ ਹੈ? ਆਲੂ ਵਾਲੇ ਪਰੌਂਠੇ ਹੁੰਦੇ ਆ, ਨਾਲ ਕੀ ਹੁੰਦਾ? ਮੱਖਣ ਹੁੰਦਾ, ਨਾਲ ਦਹੀਂ ਵੀ ਹੁੰਦੀ ਹੈ, ਨਾਲ ਲੱਸੀ ਵੀ ਹੁੰਦੀ ਹੈ ਤੇ ਨਾਲ ਅਚਾਰ ਵੀ ਅਸੀਂ ਰੱਖ ਲੈਂਦੇ ਹਾਂ। ਇਹ ਕਿਹਦਾ ਦਿੱਤਾ ਹੋਇਆ ਜੀ? ਪਰਮਾਤਮਾ ਦਾ। ਕਿਉਂ? ਕਣਕ ਕਿਹਨੇ ਪੈਦਾ ਕੀਤੀ ਜੀ? ਪਰਮਾਤਮਾ ਨੇ। ਆਲੂ ਕਿਹਨੇ ਪੈਦਾ ਕੀਤੇ? ਪਰਮਾਤਮਾ ਨੇ। ਮੱਝ ਦੇ ਜਾਂ ਗਾਂ ਦੇ ਸਰੀਰ ਦੇ ਵਿੱਚ ਦੁੱਧ ਪੈਦਾ ਕਿਹਨੇ ਕੀਤਾ? ਫੇਰ ਹੀ ਦਹੀਂ, ਲੱਸੀ, ਮੱਖਣ ਬਣਿਆ ਨਾ। ਕਿੱਥੋਂ ਆਇਆ? ਪਰਮਾਤਮਾ ਨੇ। ਕਹਿੰਦੇ ਉਸ ਪਰਮਾਤਮਾ ਨੇ, ਤੂੰ ਬੱਚੇ ਤੋਂ ਜਵਾਨ ਹੋ ਗਿਆ ਤੇ ਉਸ ਪਰਮਾਤਮਾ ਨੇ ਤੇਰੇ ਵਾਸਤੇ ਭਰ ਜੋਬਨ ਭੋਜਨ, ਕਿੰਨੇ ਤਰ੍ਹਾਂ ਦਾ ਭੋਜਨ ਤੈਨੂੰ ਖਾਣ ਨੂੰ ਦਿੱਤਾ। ਬਸ ਪ੍ਰਸ਼ਾਦੇ ਵਾਲੀ ਥਾਲੀ ਅੱਗੇ ਦੇਖ ਕੇ ਕਹਿ ਦਿਆ ਕਰ, ਵਾਹਿਗੁਰੂ ਤੇਰਾ ਸ਼ੁਕਰ ਹੈ। ਐਂ ਯਾਦ ਕਰਨਾ ਜੀ ਪਰਮਾਤਮਾ ਨੂੰ। ਕੋਈ ਅੱਖਾਂ ਮੀਚ ਕੇ ਕੋਈ ਪਹਾੜਾਂ ਤੇ ਜਾ ਕੇ, ਜੰਗਲਾਂ ਤੇ ਜਾ ਕੇ ਸਮਾਧੀ ਲਾਉਣ ਦੀ ਲੋੜ ਨਹੀਂ ਹੈਗੀ ਵੀ ਉੱਥੇ ਵਗ ਜਾਈਏ ਜੀ ਅਸੀਂ ਪਰਮਾਤਮਾ ਦੀ ਭਗਤੀ ਕਰਨੀ ਹੈ। ਬਸ ਪ੍ਰਸ਼ਾਦਾ ਤੇਰੇ ਅੱਗੇ ਆਇਆ, ਪ੍ਰਸ਼ਾਦੇ ਨੂੰ ਦੇਖ ਕੇ ਤੇਰੇ ਦੋਨੇ ਹੱਥ ਜੁੜ ਜਾਣ, ਅੱਖਾਂ ਤੇਰੀਆਂ ਬੰਦ ਹੋ ਜਾਣ ਤੇ ਸੁਰਤ ਦੇ ਵਿੱਚ ਪਰਮਾਤਮਾ ਤੇਰੇ ਆ ਜਾਵੇ ਤੇ ਤੂੰ ਕਹੇ ਵਾਹਿਗੁਰੂ ਜੀ ਤੇਰਾ ਸ਼ੁਕਰ ਹੈ। ਸ਼ੁਕਰ ਕਰ ਦਿਆ ਕਰ। ਨਹੀਂ ਤਾਂ ਕੀ ਹੈ, ਤੁਸੀਂ ਕਿਸੇ ਹੋਟਲ ਦੇ ਵਿੱਚ ਜਾਓ, ਤੁਹਾਨੂੰ ਬੁਢਲਾਡਾ ਪੈਂਦਾ, ਭਿੱਖੀ ਮਾਨਸਾ ਪੈਂਦਾ, ਤੁਸੀਂ ਕਿਤੇ ਜਾਓ, ਹੋਟਲਾਂ ਦੇ ਬਾਹਰ ਨਾ ਜੀ ਇੱਕ ਡਸਟਬੀਨ ਰੱਖਿਆ ਹੁੰਦਾ, ਕੂੜੇਦਾਨ ਕਹਿੰਦੇ ਨੇ ਜਿਹਨੂੰ, ਰੱਖਿਆ ਹੁੰਦਾ ਕਿ ਨਹੀਂ ਰੱਖਿਆ ਹੁੰਦਾ? ਤੁਸੀਂ ਦੇਖਿਆ ਉੱਥੇ ਕਈ ਬਦਨਸੀਬ ਉਸ ਢੋਲ ਦੇ ਵਿੱਚੋਂ, ਉਸ ਕੂੜੇਦਾਨ ਦੇ ਵਿੱਚੋਂ ਲੋਕਾਂ ਦਾ ਛੱਡਿਆ ਹੋਇਆ ਜੂਠਾ ਖਾਂਦੇ ਆ। ਵੇਖਿਆ ਕਦੇ? ਐ ਮਣਾ ਕਿਉਂ ਨਹੀਂ ਯਾਦ ਕਰਦਾ ਪਰਮਾਤਮਾ ਨੂੰ? ਤੇਰੇ ਘਰੇ ਤੂੰ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਉਸ ਪਰਮਾਤਮਾ ਨੂੰ ਯਾਦ ਕਰਿਆ ਕਰ, ਤੇਰੇ ਅੱਗੇ ਥਾਲੀ ਆ ਕੇ ਟਿਕ ਜਾਂਦੀ ਹੈ ਤੇ ਇੱਕ ਟਾਈਮ ਨਹੀਂ ਟਿਕਦੀ। ਕਿੰਨੇ ਟਾਈਮ ਟਿਕਦੀ ਹੈ ਜੀ? ਤਿੰਨ ਟਾਈਮ ਟਿਕਦੀ ਹੈ। ਤੂੰ ਪਰਮਾਤਮਾ ਨੂੰ ਚੇਤੇ ਕਰਿਆ ਕਰ, ਉਹਦੇ ਗੁਣਾਂ ਨੂੰ ਯਾਦ ਕਰਿਆ ਕਰ। ਭਰ ਜੋਬਨ ਭੋਜਨ।
ਸੁੱਖ, ਦੂਸਰਾ ਆ ਗਿਆ ਜੀ ਸੁੱਖ। ਕਿੰਨੇ ਤਰ੍ਹਾਂ ਦੇ ਸੁੱਖ ਆਰਾਮ ਦਿੱਤੇ ਹੋਏ ਨੇ ਪਰਮਾਤਮਾ ਨੇ ਸਾਨੂੰ, ਚੇਤੇ ਕਰਿਆ ਕਦੇ? ਨਾ, ਭੁੱਲੇ ਹੋਏ ਹਾਂ ਅਸੀਂ। ਤੇ ਜਿਹੜਾ ਪਰਮਾਤਮਾ ਤੋਂ ਸਭ ਕੁਝ ਲੈ ਕੇ ਭੁੱਲ ਜੇ ਨਾ ਜੀ, ਉਹਨੂੰ ਕੀ ਕਹਿੰਦੇ ਨੇ? ਅਕਿਰਤ ਘਣ। ਅਕਿਰਤ ਘਣ ਕਹਿੰਦੇ ਨੇ। ਤੇ ਅਕਿਰਤ ਘਣ ਵਾਸਤੇ ਭਾਈ ਗੁਰਦਾਸ ਜੀ ਲਿਖਦੇ ਆ, ਕਹਿੰਦੇ ਧਰਤੀ ਨੂੰ ਪੁੱਛਿਆ ਗਿਆ ਵੀ ਤੈਨੂੰ ਭਾਰ ਕਿਹਦਾ ਲੱਗਦਾ? ਧਰਤੀ ਨੂੰ ਪੁੱਛਿਆ ਗਿਆ ਵੀ ਤੈਨੂੰ ਭਾਰ ਕਿਹਦਾ ਲੱਗਦਾ? ਤੇ ਧਰਤੀ ਕਹਿੰਦੀ ਨਾ ਮੈਨੂੰ ਪਰਬਤਾਂ ਦਾ ਭਾਰ ਲੱਗਦਾ, ਨਾ ਮੈਨੂੰ ਦਰਖਤਾਂ ਦਾ ਭਾਰ ਲੱਗਦਾ। ਸਾਰਾ ਕੁਝ ਧਰਤੀ ਨੇ ਗਿਣ ਦਿੱਤਾ। ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ, ਜਿਹੜੇ ਅਸਮਾਨ ਨੂੰ ਖਹਿੰਦੇ ਪਰਬਤ ਨੇ ਨਾ, ਕਹਿੰਦੀ ਮੈਨੂੰ ਉਹਨਾਂ ਦਾ ਭਾਰ ਵੀ ਨਹੀਂ ਲੱਗਦਾ। ਤੇ ਫਿਰ ਪੁੱਛਿਆ ਵੀ ਤੈਨੂੰ ਭਾਰ ਕਿਹਦਾ? ਕਹਿੰਦੀ ਮੈਨੂੰ ਭਾਰ ਲੱਗਦਾ ਅਕਿਰਤ ਘਣਾਂ ਦਾ, ਜਿਹੜੇ ਤੇਰੇ ਕੀਤੇ ਹੋਏ ਯਾਦ ਨੂੰ ਨਹੀਂ ਯਾਦ ਕਰਦੇ, ਜਿਹੜੇ ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਭੁੱਲ ਜਾਂਦੇ ਆ, ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਭੁੱਲ ਜਾਂਦੇ ਆ। ਭਾਏ ਭੋਏ ਅਕਿਰਤ ਘਣ, ਧਰਤੀ ਨੇ ਜਵਾਬ ਦਿੱਤਾ, ਭਾਏ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ।
ਮੰਦੀ ਹੂੰ।
ਕਹਿੰਦੇ ਉਹ ਅਕਿਰਤ ਘਣਾਂ ਦਾ ਮੈਨੂੰ ਭਾਰ ਲੱਗਦਾ ਜਿਹੜੇ ਤੇਰੀਆਂ ਦਾਤਾਂ ਲੈ ਕੇ, ਤੈਥੋਂ ਦਾਤਾਂ ਲੈ ਕੇ ਤੈਨੂੰ ਯਾਦ ਨਹੀਂ ਕਰਦੇ। ਕਹਿੰਦੀ ਮੈਨੂੰ ਉਹਨਾਂ ਦਾ ਭਾਰ ਹੈ ਬਸ, ਹੋਰ ਕਿਸੇ ਦਾ ਭਾਰ ਨਹੀਂ ਲੱਗਦਾ। ਪਾਤਸ਼ਾਹ ਜੀ ਕਹਿੰਦੇ ਭਰਿ ਜੋਬਨ ਭੋਜਨ ਸੁੱਖ, ਕਿੰਨੇ ਤਰ੍ਹਾਂ ਦੇ ਸੁੱਖ ਮਿਲੇ ਜੀ ਸਾਨੂੰ। ਉਸ ਵਾਹਿਗੁਰੂ ਨੇ ਬਖਸ਼ਿਸ਼ ਕੀਤੀ, ਸਾਨੂੰ ਘਰ ਮਿਲਿਆ, ਘਰ ਮਿਲਿਆ। ਤੇ ਜੇ ਅਸੀਂ ਕਹੀਏ ਜੀ ਘਰ ਤਾਂ ਅਸੀਂ ਆਪ ਪਾਇਆ, ਕਿਉਂ ਦਿਮਾਗ ਹੈ ਨਾ ਜੀ, ਕਿਸੇ ਪਾਸੇ ਵੀ ਚੱਲ ਸਕਦਾ ਵੀ ਘਰ ਤਾਂ ਅਸੀਂ ਆਪ ਪਾਇਆ ਜੀ, 15 ਲੱਖ ਰੁਪਇਆ ਲਾਇਆ ਜੀ, ਸਾਰੀ ਉਮਰ ਦੀ ਕਮਾਈ ਲਾਈ ਹੈ। ਤੇ ਜਿਸ ਧਰਤੀ ਦੇ ਉੱਤੇ ਮਕਾਨ ਪਾਇਆ ਉਹ ਕਿਹਨੇ ਪੈਦਾ ਕੀਤੀ ਹੈ? ਹਉਮੈ ਦਾ ਕੰਡਾ ਕੱਢ ਕੇ ਰੱਖਿਆ ਕਰੋ ਅੰਦਰੋਂ, ਜਮਾਂ ਹੀ ਨਾ ਅੰਦਰ ਆਉਣ ਦਿਆ ਕਰੋ ਵੀ ਮੈਂ ਕੁਛ ਕਰ ਰਿਹਾ। ਭਾਈ ਚੱਲ ਮਕਾਨ ਤਾਂ ਆਪਣੇ ਪੈਸੇ ਕਮਾ ਕੇ ਪਾ ਲਿਆ ਹੋਊਗਾ, ਪਰ ਜਿਹੜੀ ਧਰਤੀ ਤੇ ਪਾਇਆ ਮਕਾਨ ਉਹ ਕਿਹਨੇ ਪੈਦਾ ਕੀਤੀ ਹੈ? ਪਰਮਾਤਮਾ ਨੇ। ਤੇ ਫਿਰ ਜੇ ਜਮੀ ਹਉਮੈ ਦਾ ਕੰਡਾ ਕੱਢਣਾ ਹੋਵੇ, ਹਉਮੈ ਭਾਵ ਹੰਕਾਰ, ਹੰਕਾਰ ਦਾ ਕੰਡਾ ਕੱਢਣਾ ਹੋਵੇ, ਇਹ ਸੋਚਿਆ ਕਰ ਵੀ ਜੇ ਪਰਮਾਤਮਾ ਮੈਨੂੰ ਤੰਦਰੁਸਤ ਸਰੀਰ ਹੀ ਨਾ ਦਿੰਦਾ ਫਿਰ ਮੈਂ ਕੀ ਕਮਾ ਲੈਂਦਾ। ਜੇ ਪਰਮਾਤਮਾ ਨੇ ਤੰਦਰੁਸਤ ਸਰੀਰ ਨਾ ਦਿੱਤਾ ਹੁੰਦਾ ਜੀ, ਕੀ ਅਸੀਂ ਕੋਈ ਕੰਮ ਧੰਦਾ ਕਰਕੇ 15 ਲੱਖ ਰੁਪਈਆ ਕਮਾ ਲੈਂਦੇ? ਨਹੀਂ ਕਮਾ ਸਕਦੇ ਸੀਗੇ। ਫਿਰ ਤਾਂ ਕਿਸੇ ਦੇ ਮੁਥਾਜ ਹੁੰਦੇ, ਜੇ ਸਰੀਰ ਹੀ ਨਾ ਠੀਕ ਹੁੰਦਾ ਕਿਸੇ ਦੇ ਮੁਥਾਜ ਹੁੰਦੇ।
ਉਸ ਪਰਮਾਤਮਾ ਨੂੰ ਚੇਤੇ ਰੱਖਿਆ ਕਰ, ਆਪਣੇ ਘਰ ਵੱਲ ਵੇਖ ਕੇ ਕਿਹਾ ਕਰ, ਵਾਹਿਗੁਰੂ ਤੇਰਾ ਸ਼ੁਕਰ ਹੈ। ਕਈ ਉਹ ਵੀ ਨੇ ਬਦਨਸੀਬ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੈਗੀ, ਤੂੰ ਮੈਨੂੰ ਛੱਤ ਦਿੱਤੀ ਹੈ। ਮੀਂਹ ਪਈ ਜਾਂਦਾ, ਕਿੰਨਾ ਮੀਂਹ ਪਈ ਜਾਂਦਾ, ਲਗਾਤਾਰ 3 ਦਿਨ 4 ਦਿਨ ਮੀਂਹ ਪਈ ਜਾਵੇ, ਤੇਰੇ ਘਰੇ ਪਾਣੀ ਦੀ ਬੂੰਦ ਵੀ ਨਹੀਂ ਆਉਂਦੀ। ਪਰਮਾਤਮਾ ਦਾ ਸ਼ੁਕਰ ਕਰਿਆ ਕਰ, ਵਾਹਿਗੁਰੂ ਤੇਰਾ ਸ਼ੁਕਰ ਹੈ। ਉਸ ਪਰਮਾਤਮਾ ਨੇ ਘਰ ਦਿੱਤਾ। ਘਰ ਕੀ ਹੈ ਜੀ? ਸਹੂਲਤ, ਸੁੱਖ ਸੂਧ। ਉਸ ਪਰਮਾਤਮਾ ਨੇ ਤੈਨੂੰ ਗੱਡੀ ਦਿੱਤੀ, ਕਿੰਨਾ ਵਧੀਆ ਜੀ। ਗੱਡੀ ਦੇ ਵਿੱਚ ਹੁਣ ਗਰਮੀ ਦਾ ਸੀਜ਼ਨ ਲੰਘ ਕੇ ਗਿਆ ਹੈਗਾ, ਹਾੜ੍ਹ ਦਾ ਮਹੀਨਾ ਸੀ, ਏਸੀ ਲਾ ਕੇ ਤੂੰ ਵਧੀਆ ਠੰਡ ਦੇ ਵਿੱਚ, ਗਰਮੀ ਵੀ ਐਂ ਲੰਘਾਈ ਹੈ ਜਿਵੇਂ ਠੰਡ ਲੰਘਾਈ ਦੀ ਹੈ। ਸਾਡੇ ਘਰਾਂ ਦੇ ਵਿੱਚ ਏਸੀ ਲੱਗੇ ਨੇ ਜੀ, ਏਸੀ ਲੱਗੇ ਹੈ, ਬਾਹਰੇ ਅੱਗ ਪੈਂਦੀ ਹੈ, ਪਰ ਏਸੀ ਲਾ ਕੇ ਅਸੀਂ ਫੇਰ ਵੀ ਹਲਕਾ ਜਿਹਾ ਪਤਲਾ ਜਿਹਾ ਕੰਬਲ ਲੈ ਕੇ ਸੁੱਤੇ ਪਏ ਆਂਗੇ। ਸੁਣਿਆ ਕਿਤੇ ਗਰਮੀ 'ਚ ਕੰਬਲ ਲੈਤਾ ਹੋਵੇ ਕਿਸੇ ਨੇ? ਫਿਰ ਕਿਹਨੇ ਦਿੱਤੀਆਂ ਇਹ ਸੁੱਖ ਸਹੂਲਤਾਂ? ਪਰਮਾਤਮਾ ਨੇ ਦਿੱਤੀਆਂ। ਜੇ ਹੁਣ ਕਹੀਏ ਜੀ ਏਸੀ ਤਾਂ ਅਸੀਂ ਆਪਦੇ ਪੈਸਿਆਂ ਦਾ ਲਾਇਆ, ਕਿਉਂ ਦਿਮਾਗ ਦੇ ਵਿੱਚ ਆਉਂਦੀਆਂ ਨੇ ਜੀ ਗੱਲਾਂ ਇਹ ਵੀ ਏਸੀ ਤਾਂ ਅਸੀਂ ਆਪਦੇ ਪੈਸਿਆਂ ਦਾ ਲਾਇਆ। ਭਾਈ ਜਿਹਨੇ ਏਸੀ ਬਣਾਇਆ ਇੰਜੀਨੀਅਰ ਨੇ, ਕੌਣ ਬਣਾਉਂਦਾ ਜੀ ਏਸੀ? ਵੱਡੇ ਵੱਡੇ ਇੰਜੀਨੀਅਰ, ਵੱਡੇ ਵੱਡੇ ਸਾਇੰਸਦਾਨ ਵੀ ਉਹਨਾਂ ਨੇ ਬਣਾਇਆ ਜੀ। ਉਹਨਾਂ ਨੂੰ ਦਿਮਾਗ ਕਿਹਨੇ ਦਿੱਤਾ? ਪਰਮਾਤਮਾ ਨੇ। ਪਿੱਛੇ ਜਾ ਕੇ ਨਾ, ਪਿੱਛੇ ਬਰੀਕੀ ਦੇ ਵਿੱਚ ਜਾ ਕੇ ਦੇਖਿਆ ਕਰੋ। ਅਸੀਂ ਕੀ ਹੈ ਨਾ, ਅਸੀਂ ਇਕੱਲਾ ਸੂਰਜ ਦੀਆਂ ਕਿਰਨਾਂ ਨੂੰ ਦੇਖਦੇ ਹਾਂ ਜੀ, ਸੂਰਜ ਦੀਆਂ ਕਿਰਨਾਂ ਨੂੰ ਵੇਖਦੇ ਹਾਂ। ਕਿਤੇ ਤੁਸੀਂ ਸੂਰਜ ਵੱਲ ਵੇਖਿਓ, ਕਿਤੇ ਸੂਰਜ ਤੇ ਨਿਗਾਹ ਮਾਰ ਕੇ ਵੇਖਿਓ, ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ, ਬੜਾ ਕੁਝ ਮਿਲੂਗਾ। ਭਰਿ ਜੋਬਨ ਭੋਜਨ ਸੁੱਖ, ਤੈਨੂੰ ਕਿੰਨੇ ਤਰ੍ਹਾਂ ਦੇ ਸੁੱਖ ਸਹੂਲਤਾਂ ਦਿੱਤੀਆਂ ਪਰਮਾਤਮਾ ਨੇ। ਸੂਦ, ਸੂਦ ਦਾ ਭਾਵ ਕੀ ਹੈ ਜੀ? ਸੋਝੀ। ਉਸ ਪਰਮਾਤਮਾ ਨੇ ਤੈਨੂੰ ਗਿਆਨ ਦਿੱਤਾ। ਕਦੋਂ ਦਿੱਤਾ? ਜਦੋਂ ਜਵਾਨੀ ਦੇ ਵਿੱਚ ਆ ਗਿਆ, ਤੈਨੂੰ ਗਿਆਨ ਦਿੱਤਾ, ਤੈਨੂੰ ਚੰਗੇ ਮਾੜੇ ਦੀ ਪਰਖ ਦੱਸੀ ਵੀ ਕੌਣ ਤੇਰਾ ਚੰਗਾ ਕਰ ਰਿਹਾ, ਕੌਣ ਤੇਰਾ ਮਾੜਾ ਕਰ ਰਿਹਾ। ਉਸ ਪਰਮਾਤਮਾ ਨੇ ਤੈਨੂੰ ਦਿਮਾਗ ਦਿੱਤਾ, ਉਸ ਦਿਮਾਗ ਨੂੰ ਵਰਤ ਕੇ ਤੂੰ ਕਿੰਨੀ ਤਰੱਕੀ ਕੀਤੀ ਹੈ, ਦਿਮਾਗ ਨੂੰ ਵਰਤ ਕੇ ਤਰੱਕੀ ਕੀਤੀ ਹੈ। ਹੁਣ ਕਈ ਆਪਣੇ ਦਿਮਾਗ ਨੂੰ ਵਰਤ ਕੇ ਜਿਹੜੇ ਤਰੱਕੀ ਕਰ ਜਾਂਦੇ ਆ ਜੀ, ਉਹ ਪੈਰ ਛੱਡ ਜਾਂਦੇ ਆ। ਸਾਰੇ ਨਹੀਂ, ਬਹੁਤ ਇਹੋ ਜਿਹੇ ਨੇ ਜਿਹੜੇ ਪੈਰ ਛੱਡ ਜਾਂਦੇ ਆ ਤਰੱਕੀ ਕਰਕੇ ਵੀ ਅਸੀਂ ਤਾਂ ਆਪਦੇ ਬਲਬੂਤੇ ਤੇ ਕੀਤਾ ਸਾਰਾ ਕੁਛ। ਪਰ ਭਾਈ ਜੇ ਪਰਮਾਤਮਾ ਤੈਨੂੰ ਦਿਮਾਗ ਹੀ ਨਾ ਦਿੰਦਾ, ਜੇ ਤੂੰ ਮੰਦਬੁੱਧੀ ਹੁੰਦਾ, ਜੇ ਪਰਮਾਤਮਾ ਦਿਮਾਗ ਹੀ ਨਾ ਦਿੰਦਾ, ਮੰਦਬੁੱਧੀ ਹੁੰਦਾ, ਫੇਰ ਤੂੰ ਇੰਨਾ ਸਫਲ ਵਿਅਕਤੀ ਬਣ ਸਕਦਾ ਸੀਗਾ? ਵੱਡੇ ਵੱਡੇ ਸਾਇੰਸਦਾਨ ਹੋਏ ਨੇ, ਵੱਡੇ ਵੱਡੇ ਇੰਜੀਨੀਅਰ ਹੋਏ ਨੇ ਜੀ। ਅੱਜ ਦੇਖ ਲਓ, ਜੇ ਉਹਨਾਂ ਨੂੰ ਪਰਮਾਤਮਾ ਨੇ ਦਿਮਾਗ ਦਿੱਤਾ ਤਾਂ ਹੀ ਇੱਥੋਂ ਤੱਕ ਪਹੁੰਚ ਕੀਤੀ ਹੈ ਨਾ ਜੀ।
ਪਾਤਸ਼ਾਹ ਜੀ ਕਹਿੰਦੇ, ਭਰਿ ਜੋਬਨ ਭੋਜਨ ਸੁਖ ਸੂਧ। ਉਸ ਪਰਮਾਤਮਾ ਨੇ ਤੈਨੂੰ ਜਵਾਨੀ ਦੇ ਵਿੱਚ ਆਏ ਨੂੰ ਭੋਜਨ ਦਿੱਤਾ, ਸੁੱਖ ਸਹੂਲਤਾਂ ਦਿੱਤੀਆਂ ਤੇ ਤੈਨੂੰ ਸੋਝੀ ਦਿੱਤੀ। ਉਸ ਪਰਮਾਤਮਾ ਨੂੰ ਚੇਤੇ ਦੇ ਵਿੱਚ ਰੱਖਿਆ ਕਰ। ਆਪਣੀਆਂ ਸਹੂਲਤਾਂ ਵੱਲ ਵੇਖ ਕੇ ਹੀ ਉਸ ਪਰਮਾਤਮਾ ਦਾ ਸ਼ੁਕਰਾਨਾ ਕਰ ਦਿਆ ਕਰ, ਵਾਹਿਗੁਰੂ ਤੇਰਾ ਸ਼ੁਕਰ ਹੈ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ।